ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਗਿੱਲਜ਼ ਮੈਂਟੋਰ ਈ ਲਰਨਿੰਗ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ 11 ਅਗਸਤ, ਗੱਲ ਕਰਦੇ ਹਾਂ ਦਾਦਰਾ ਤੇ ਨਗਰ ਹਵੇਲੀ ਦੀ, ਜੋ ਕਿ 11 ਅਗਸਤ 1961 ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ ਸੀ। ਸੋ ਅਗਰ ਇਸ ਦੀ ਹਿਸਟਰੀ ਦੀ ਗੱਲ ਕਰਦੇ ਹਾਂ ਤਾਂ ਇਹ ਪਹਿਲਾਂ ਜੋ ਹੈ ਕਬੀਲੇ ਸੀ ਜੋ ਉਹਨਾਂ ਦੇ ਅੰਡਰ ਆਂਦਾ ਸੀ, ਜਿਸ ਦੇ ਵਿੱਚੋਂ ਵਾਰਲੀ, ਕੋਂਕਣਾ, ਧੋਡੀਆ ਨਾਮਕ ਦੇ ਕਬੀਲੇ ਜੋ ਇੱਥੇ ਰਹਿੰਦੇ ਸੀ। ਫਿਰ ਕੁਝ ਟਾਈਮ ਜੋ ਹੈ ਮਰਾਠਿਆਂ ਨੇ ਵੀ ਇਸ ਤੇ ਰਾਜ ਕੀਤਾ ਸੀ ਅਤੇ ਅਗਰ ਗੱਲ ਕਰਦੇ ਹਾਂ 19, ਸੌਰੀ, 1779 ਦੇ ਵਿੱਚ ਜਿਹੜਾ ਹੈ ਮਰਾਠਿਆਂ ਨੇ ਇੱਕ ਸੰਧੀ ਦੇ ਤਹਿਤ ਜੋ ਹੈ ਇਹ ਖੇਤਰ ਪੁਰਤਗਾਲੀਆਂ ਨੂੰ ਦੇ ਦਿੱਤਾ ਸੀ। ਪੁਰਤਗਾਲੀਆਂ ਨੇ ਲਗਭਗ 175 ਸਾਲ ਇਸ ਤੇ ਰਾਜ ਕੀਤਾ ਸੀ ਤੇ 2 ਅਗਸਤ 1954 ਨੂੰ ਜਿਹੜੇ ਰਾਸ਼ਟਰਵਾਦੀ ਅਤੇ ਜਿਹੜੇ ਸਥਾਨਕ ਆਜ਼ਾਦੀ ਸੈਨਾਨੀ ਸੀ, ਉਹਨਾਂ ਨੇ ਪੁਰਤਗਾਲੀਆਂ ਤੋਂ ਇਸ ਦਾ ਕਬਜ਼ਾ ਜੋ ਹੈ ਹਾਸਿਲ ਕੀਤਾ ਸੀ ਅਤੇ 11 ਅਗਸਤ 1961 ਨੂੰ ਭਾਰਤ ਨੇ ਅਧਿਕਾਰਤ ਤੌਰ ਤੇ ਇਸ ਦਾ ਪ੍ਰਸ਼ਾਸਨ ਹੈ ਜੋ ਸੰਭਾਲ ਲਿਆ ਸੀ। 1961 ਦੇ ਵਿੱਚ ਹੀ ਇਹ ਪੁਰਤਗਾਲ ਅਤੇ ਭਾਰਤ ਵਿਚਕਾਰ ਹੋਈ ਇੱਕ ਸੰਧੀ ਦੇ ਤਹਿਤ ਭਾਰਤ ਦਾ ਕੇਂਦਰ ਪ੍ਰਸ਼ਾਸਿਤ ਜੋ ਹੈ ਪ੍ਰਦੇਸ਼ ਬਣ ਗਿਆ ਸੀ ਤੇ 26 ਜਨਵਰੀ 2020 ਦੇ ਵਿੱਚ ਦਾਦਰਾ ਅਤੇ ਨਗਰ ਹਵੇਲੀ ਨੂੰ ਦਮਨ ਅਤੇ ਦਿਊ ਦੇ ਨਾਲ ਜੋੜ ਕੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਇਆ ਗਿਆ ਸੀ, ਜਿਸ ਦਾ ਨਾਮ ਸੀਗਾ ਦਾਦਰਾ ਅਤੇ ਨਗਰ ਹਵੇਲੀ ਅਤੇ ਦਮਨ ਐਂਡ ਦਿਊ। ਸੋ ਇਸ ਦੀ ਰਾਜਧਾਨੀ ਹੈ ਜੋ ਦਮਨ ਹੈ। ਸੋ ਇਹੋ ਜਿਹੀ ਹੋਰ ਜਾਣਕਾਰੀ ਲਈ ਤੁਸੀਂ ਗਿੱਲਜ਼ ਮੈਂਟੋਰ ਈ ਲਰਨਿੰਗ ਨੂੰ ਫੋਲੋ ਕਰਨਾ ਹੈ। ਧੰਨਵਾਦ।